Maloud Live ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਬਿਆਨ ਸਿੰਘ ਰੋੜੀਆਂ। ਮਰ ਜਾਂਦੇ ਜੋ ਦੇਸ਼ ਕੌਮ ਲਈ, ਉਹ ਸਦਾ ਜਿਉਂਦੇ ਰਹਿੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਵੇਲੇ ਮੌਜੂਦ ਹਾਂ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ, ਜਿੱਥੇ ਸ਼ਹੀਦ ਸਿਪਾਹੀ ਅਜੇ ਕੁਮਾਰ ਦਾ ਬੁੱਤ ਹੈ ਜਿਹੜਾ ਉਹ ਆਮ ਲੋਕਾਂ ਦੇ ਸਪੁਰਦ ਕੀਤਾ ਗਿਆ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਸ਼ਹੀਦਾਂ ਦੇ ਬਾਰੇ ਜਣਾਉਣ ਦੀ ਇੱਕ ਬਹੁਤ ਕਾਰਗਰ ਕੋਸ਼ਿਸ਼ ਹੈ ਜਿਹੜੀ ਇਹ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਸ਼ਹੀਦ ਦੇ ਪਰਿਵਾਰ ਹੈ ਜਿਹੜਾ ਉਹ ਇਸ ਗਮ ਨੂੰ ਜਿਹੜਾ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ, ਉਸ ਚੀਜ਼ ਨੂੰ ਭੁਲਾਉਣ ਦੇ ਵਿੱਚ ਮੈਂ ਸਮਝਦਾ ਤਾਂ ਉਮਰ ਇੱਕ ਤਹੀਆ ਰਹੇਗਾ ਉਹਨਾਂ ਦੇ ਜ਼ਿੰਦਗੀ ਦੇ ਵਿੱਚ। ਤੇ ਪੰਜਾਬ ਸਰਕਾਰ ਦਾ ਉਹਨਾਂ ਦੇ ਪਰਿਵਾਰ ਵੱਲੋਂ ਕੀ ਕਹਿਣਾ ਪੰਜਾਬ ਸਰਕਾਰ ਬਾਰੇ, ਤੇ ਇਸ ਮੌਕੇ M L A Manvinder Singh Giaspura ਦੇ ਧਰਮ ਪਤਨੀ ਬੀਬੀ ਰਮਨਦੀਪ ਕੌਰ ਖਾਲਸਾ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਤੇ?
ਦੇਖੋ, ਅੱਜ ਦਾ ਜੋ ਪ੍ਰੋਗਰਾਮ ਆ, ਆਪਣੇ ਇੱਕ ਅਗਨੀਵੀਰ ਅਜੇ ਸਿੰਘ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਜਿਹੜਾ ਸਾਡਾ ਅਗਨੀਵੀਰ ਆ, ਉਹ ਯੁੱਗਾਂ ਯੁੱਗ ਤੱਕ ਅਮਰ ਰਹੇਗਾ, ਇਹੀ ਸਾਡੀ ਅਰਦਾਸ ਹੈ। ਮੈਂ ਤਾਂ ਇਹਨਾਂ ਦੇ ਮਾਂ ਪਿਓ, ਭੈਣਾਂ ਨੂੰ, ਸਾਰਿਆਂ ਨੂੰ ਦਿਲੋਂ ਪ੍ਰਣਾਮ ਕਰਦੀ ਹਾਂ, ਜਿਹਨੇ ਇਸ ਮਾਤਾ ਨੇ ਐਡੇ ਬੜੇ ਸੂਰਵੀਰ ਨੂੰ ਜਨਮ ਦਿੱਤਾ। ਦੇਖੋ, ਪਿਛਲੇ ਸਾਲ ਜਦੋਂ ਵੀ ਭਗਵ- ਆਪਣੇ ਇਹਨਾਂ ਦੇ ਸ਼ਹੀਦ ਹੋਏ ਸੀ ਆਪਣੇ ਅਜੇ ਸਿੰਘ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਆਏ ਸੀਗੇ, ਅ, ਸੰਸਕਾਰ ਤੇ ਵੀ ਆਏ, ਉਸ ਤੋਂ ਬਾਅਦ ਪਾਠ ਸਮਾਰੋਹ ਤੇ ਵੀ ਆਏ। ਉਸ ਟਾਈਮ ਇੱਕ ਕਰੋੜ ਰੁਪਏ ਦਾ ਚੈੱਕ ਵੀ ਦੇ ਕੇ ਗਏ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਛੋਟੀ ਭੈਣ ਅਜੇ ਸਿੰਘ ਜੀ ਦੀ, ਉਹਨਾਂ ਨੂੰ ਇਹ ਵੀ ਕਹਿ ਕੇ ਗਏ ਆ ਵੀ ਤੁਹਾਨੂੰ ਇੱਕ ਨੌਕਰੀ ਜ਼ਰੂਰ ਦਿੱਤੀ ਜਾਵੇਗੀ। ਹੁਣ ਉਹ ਬੇਟੀ ਗ੍ਰੈਜੂਏਸ਼ਨ ਕਰ ਰਹੀ ਆ, ਜਦੋਂ ਉਹਦੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਏਗੀ, ਉਸ ਤੋਂ ਬਾਅਦ ਉਹਨੂੰ ਨੌਕਰੀ ਵੀ ਜ਼ਰੂਰ ਦਿੱਤੀ।
ਮੈਮ, ਕਿਤੇ ਨਾ ਕਿਤੇ ਅ, ਕੇਂਦਰ ਸਰਕਾਰ ਹੈ ਜਿਹੜਾ ਅਗਨੀਵੀਰ ਫੌਜੀਆਂ ਨੂੰ ਸ਼ਹੀਦ ਦਾ ਦਰਜਾ ਦੇਣਾ ਪਸੰਦ ਨਹੀਂ ਕਰਦੀ, ਕੀ ਕਹੋਗੇ ਜੀ?
ਨਹੀਂ, ਆਪਣੇ ਭਗਵੰਤ ਸਿੰਘ ਮਾਨ ਜੀ ਪੂਰਾ ਕਰ ਰਹੇ ਨੇ ਵੀ ਆਪਾਂ ਅਗਨੀਵੀਰ ਸਿੰਘ ਅਗਨੀਵੀਰਾਂ ਨੂੰ ਜ਼ਰੂਰ ਸ਼ਹੀਦ ਦਾ ਦਰਜਾ ਦਿਵਾਵਾਂਗੇ।
ਸਰਕਾਰ ਵੱਲੋਂ ਤੁਹਾਨੂੰ ਸਹੂਲਤਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ, ਜਾਂ ਜਿਵੇਂ ਜਿਸ ਤਰ੍ਹਾਂ ਕਿ ਇੱਕ ਕਰੋੜ ਰੁਪਏ ਦਾ ਚੈੱਕ ਦਿੱਤਾ ਗਿਆ?
ਹਾਂਜੀ, ਸਾਨੂੰ ਪੰਜਾਬ ਸਰਕਾਰ ਵੱਲੋਂ ਭਗਵੰਤ ਮਾਨ ਸਾਹਿਬ ਜੀ, ਜਿੱਦਾਂ ਮੁੱਖ ਮੰਤਰੀ ਪੰਜਾਬ ਨੇ ਦਿੱਤਾ ਸਾਨੂੰ, ਆ ਗਏ ਹਫ਼ਤੇ ਬਾਅਦ ਹੀ ਸਾਡੇ ਇੱਕ ਕਰੋੜ ਦਾ ਚੈੱਕ ਦੇ ਗਿਆ ਜੀ।
ਹੂੰ ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਮੈਂ ਧੰਨਵਾਦ ਕਰਦਾ ਬਹੁਤ ਪੰਜਾਬ ਸਰਕਾਰ ਦਾ।
ਹੂੰ
ਹਾਂਜੀ।
ਕੋਈ ਕੇਂਦਰ ਵੱਲੋਂ ਤੁਹਾਨੂੰ ਸਹੂਲਤ ਮਿਲੀ ਹੈ ਜੀ?
ਕੇਂਦਰ ਵੱਲੋਂ ਵੀ ਸਹੂਲਤ ਆਈ ਹੈ ਜੀ, ਆਈ ਹੈ ਜੀ, ਹਾਂਜੀ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਜੀ?
ਅੱਜ ਦੇ ਦਿਨ ਤੇ ਕਹਿੰਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਸ੍ਰੀ ਗਿਆਸਪੁਰਾ ਸਾਹਿਬ ਦਾ, ਆਪਣੀ ਮਿਸਿਸ ਮਨਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸ਼ਹੀਦ ਦੇ ਪਰਿਵਾਰਕ ਮੈਂਬਰ ਅਤੇ M L A Manvinder Singh Giaspura ਦੇ ਧਰਮ ਪਤਨੀ ਰਮਨਦੀਪ ਕੌਰ, ਜਿਨ੍ਹਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਦੁਆਰਾ ਜੋ ਕਾਰਜ ਕੀਤੇ ਗਏ ਨੇ ਅ, ਸ਼ਹੀਦਾਂ ਦੇ ਲਈ, ਉਹ ਗਿਣਵਾਏ ਗਏ ਨੇ। ਪਰ ਕਿਤੇ ਨਾ ਕਿਤੇ ਅ, ਪਰਿਵਾਰ ਦਾ ਇਹ ਕਹਿਣਾ ਹੈ ਕਿ ਜਿਹੜੀ ਅ, ਸਾਡਾ ਬਣਦਾ ਮਾਨ ਸਨਮਾਨ ਸੀ, ਉਹ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਧੰਨਵਾਦ ਜੀ।